ਭਾਜੀ, ਨੌਂ ਮਹੀਨੇ ਹੋ ਗਏ ਜੇ, ਜਨਾਨੀ ਦੇ ਰਿਸ਼ਤੇਦਾਰ ਆਪ ਲੈ ਕੇ ਉਹਨੂੰ ਗਏ, ਇੱਥੇ ਹੰਗਾਮਾ ਕਰਕੇ ਗਏ। ਮੈਂ ਕਹਿੰਦਾ ਗਿਆ ਕਿ ਮੈਂ ਵਸਾਉਣੀ ਜੇ, ਮੇਰੇ ਘਰੋਂ ਇੱਕ ਵਾਰੀ ਤੁਸੀਂ ਲੈ ਗਏ, ਮੈਂ ਦੁਬਾਰਾ ਨਹੀਂ ਜੇ ਰੱਖਣੀ। ਚਾਰ ਪੰਜ ਸਾਲ ਹੋ ਗਏ ਨੇ ਤੁਹਾਡੇ ਘਰ ਰਹਿੰਦੇ, ਤੁਸੀਂ ਤੇ ਕੁੜੀ ਦਾ ਆਧਾਰ ਕਾਰਡ ਨਹੀਂ ਬਣਾਇਆ।
ਹਾਂ, ਬਿਲਕੁਲ ਲਾਇਆ ਉਹਨਾਂ ਨੇ।
ਭਾਜੀ, ਜਦੋਂ ਮੈਨੂੰ ਪਤਾ ਲੱਗ ਗਿਆ ਕਿ ਕੋਰਟ ਦੇ ਵਿੱਚ ਤਲਾਕ ਹੋਇਆ ਹੀ ਨਹੀਂ, ਮੈਂ ਕਿਹੜੇ ਬੇਸ ਤੇ ਆਪਣਾ ਆਧਾਰ ਕਾਰਡ ਆਪਣਾ ਨਾਂ ਦੇ ਕੇ ਬਣਵਾ ਲੈਂਦਾ? ਇਦਾਂ ਤੇ ਮੇਰੇ ਤੇ ਚਾਰ ਸੌ ਵੀਹ ਦਾ ਕੇਸ ਬਣਦਾ। ਕਹਿੰਦਾ ਗਿਆ ਇਹਨਾਂ ਦੇ ਭੈਣ ਭਰਾਵਾਂ ਨੂੰ ਕਿ ਹਾਂ ਜੀ, ਇਦਾਂ ਕੋਈ ਮਸਲਾ ਹੱਲ ਹੋਣਾ ਚਾਹੀਦਾ। ਉਹ ਮੈਨੂੰ ਇੱਕੋ ਹੀ ਟਾਲਦੇ ਗਏ, ਨਹੀਂ ਕੋਈ ਗੱਲ ਨਹੀਂ, ਕਰ ਲਾਂਗੇ, ਤੁਸੀਂ ਕੋਈ ਗੱਲ ਨਹੀਂ, ਤੁਹਾਡੇ ਆਪਣਾ ਘਰ ਸਾਂਭੋ, ਤੁਹਾਡੇ ਘਰ 'ਚ ਲੜਾਈਆਂ ਨੇ। ਉਹ ਉਹ ਲੜਾਈਆਂ ਨੂੰ ਇਸ ਇਸ ਪੁਆਇੰਟ ਤੋਂ ਹਟਾਉਣ ਦੇ ਲਈ ਕਦੀ ਤੇਰੀ ਮਾਂ ਗਲ ਪੈ ਜਾਂਦੀ ਹੈ, ਕਦੀ ਤੇਰੀ ਭੈਣ ਗਲ ਪੈ ਜਾਂਦੀ ਹੈ। ਉਹ ਇਦਾਂ ਦੇ ਪੁਆਇੰਟਸ ਬਣਾਉਂਦੇ ਗਏ, ਬਣਾਉਂਦੇ ਗਏ। ਕੁੜੀ ਨੇ ਇਹ ਪੁਆਇੰਟਸ ਬਣਾਉਣੇ ਸ਼ੁਰੂ ਕਰ ਦਿੱਤੇ ਤਾਂ ਕਿ ਮੇਨ ਮੁੱਦੇ ਤੇ ਕਿਸੇ ਦੀ ਨਜ਼ਰ ਹੀ ਨਾ ਪਵੇ।
ਕਿਉਂਕਿ ਜਿੰਨਾ ਚਿਰ ਤੱਕ ਪੱਕਾ ਡਿਵੋਰਸ ਨਹੀਂ ਹੁੰਦਾ, ਮੈਂ ਓਨਾ ਚਿਰ ਤੱਕ ਇਹਨੂੰ ਨਹੀਂ ਘਰ ਲਿਆ ਸਕਦਾ, ਨਹੀਂ ਰੱਖ ਸਕਦਾ।
ਹਾਂਜੀ। ਬਿਲਕੁਲ ਜੀ, ਮੈਂ ਕੋਈ ਵੀ ਗੈਰ ਕਾਨੂੰਨਨ ਕੰਮ ਨਹੀਂ ਕਰਨਾ ਚਾਹੁੰਦਾ ਜੀ।
ਜੇ ਹੁਣ ਉਹ ਡਿਵੋਰਸ ਪੱਕਾ ਉੱਥੇ ਲੈ ਲੈਂਦੇ, ਫਿਰ ਵੀ ਕੋਈ ਇਕੱਠੇ ਹੋਣ ਦਾ ਚਾਂਸ ਹੈਗਾ ਕਿ ਨਹੀਂ?
ਹਾਂਜੀ। ਭਾਜੀ ਦੇਖੋ, ਇਹ ਤੇ ਹੁਣ ਮਸਲਾ ਪਹਿਲਾਂ ਇਹ ਹੈ ਕਿ ਉਹ ਡਾਈਵੋਰਸ ਲੈਣ ਪਹਿਲਾਂ, ਉਸ ਤੋਂ ਬਾਅਦ ਕੋਈ ਅੱਗੇ ਦੀ ਗੱਲ ਚੱਲੇਗੀ।
ਹਾਂ।
ਦੂਜੀ ਗੱਲ ਇਹ ਹੈ ਕਿ ਜਿਸ ਹਿਸਾਬ ਨਾਲ ਉਹਨੇ ਬੇਇੱਜ਼ਤੀ ਕਰ ਦਿੱਤੀ ਹੈ, ਕਿਸੇ ਦੇ ਨਾਲ ਮਿਲ ਕਰ, ਕਿਸੇ ਵੀ ਮੁੰਡੇ ਦੇ ਨਾਲ ਮਿਲ ਕਰ, ਕੋਈ ਗਲਤ ਐਲੀਗੇਸ਼ਨ ਵਾਲੇ ਮੁੰਡੇ ਦੇ ਨਾਲ ਮਿਲ ਕਰ ਜੇ ਮੇਰੀ ਬੇਇੱਜ਼ਤੀ ਕੀਤੀ ਹੈ, ਪਹਿਲਾਂ ਤੇ ਉਹਦੀ ਵੀ ਜਵਾਬਦੇਹੀ ਇਹਨਾਂ ਨੂੰ ਦੇਣੀ ਪਏਗੀ ਆ।
ਹੂੰ।
ਕਿ ਬੰਦਾ ਨਸ਼ੇ ਕਰਦਾ, ਅਮਲ ਕਰਦਾ, ਜੂਆ ਖੇਡਦਾ, ਮੈਨੂੰ ਉਸ ਵੀਡੀਓ ਤੋਂ ਪਤਾ ਲੱਗਾ।
ਹੂੰ। ਹੂੰ।
ਹੁਣ ਭਾਜੀ ਪਤਾ ਨਹੀਂ ਅੰਦਰ ਕੀ ਇਹਨਾਂ ਦਾ ਡਿਸਪਿਊਟ ਸੀ, ਆਪਣੇ ਗਲੋਂ ਲਾਹੁਣ ਵਾਸਤੇ ਦੂਜਿਆਂ ਦੇ ਗਲ ਦੇ ਵਿੱਚ ਪਾ ਗਿਆ ਗੱਲਾਂ ਨੂੰ। ਦੇਖੋ, ਮੈਂ ਇਹ ਵੀ ਸੁਣਿਆ ਕਿ ਕੁੜੀ ਕਹਿਣ ਡਈ ਹੈ ਕਿ ਮੇਰਾ ਕੋਰਟ ਕੇਸ ਚੱਲਣ ਡਿਆ।
ਹਾਂ।
ਜੇ ਭਾਜੀ ਕੋਰਟ ਕੇਸ ਚੱਲਦਾ ਪਿਆ ਤੇ ਇਹ ਚ ਮੇਰਾ ਇਨਵੋਲਵਮੈਂਟ ਕੀ ਹੈ? ਜੇ ਤੇ ਅਗਰ ਕੋਈ ਮੇਰਾ ਇਨਵੋਲਵਮੈਂਟ ਹੈ, ਜੇ ਕੋਈ ਉਹਦੀ ਵਕੀਲ ਆਂਦੀ ਹੈ ਕਿ ਇਹ ਬੰਦਾ ਇਹਦੇ ਨਾਲ ਤੁਰਿਆ ਫਿਰਦਾ ਜੀ, ਇਹਦੇ ਨਾਲ ਆਉਂਦਾ ਜਾਂਦਾ, ਤੇ ਫਿਰ ਮੇਰਾ ਇਨਵੋਲਵਮੈਂਟ ਹੈਗਾ।
ਹੂੰ।
ਅਗਰ ਲਕੋਈ ਹੈ, ਕਿਤੇ ਰੱਖ ਗਿਆ, ਤੇ ਮੈਂ ਉਹਦੇ ਨਾਲ ਕਿਉਂ ਨਹੀਂ ਰਹਿ ਰਿਹਾ?
ਹੂੰ।
ਮੈਂ ਆਪਣੀ ਦੁਕਾਨਦਾਰੀ ਕਿੱਦਾਂ ਕਰ ਰਿਹਾ? ਮੈਂ ਬਾਜ਼ਾਰ 'ਚ ਬੈਠਾ ਹੋਇਆ ਭਾਜੀ, ਸਾਰੀ ਦੁਨੀਆ ਜਾਣਦੀ ਹੈ ਕਿ ਬੰਦਾ ਬਾਜ਼ਾਰ 'ਚ ਬੈਠਾ ਹੋਇਆ ਕਿੱਥੇ ਰਹਿੰਦਾ ਪਿਆ, ਠੀਕ ਹੈ। ਮੈਂ ਅਗਰ ਕੋਈ ਮੈਂ ਕਿਸੇ ਨੂੰ ਭਜਾਵਾਂਗਾ ਘਰੋਂ, ਉਹਦੇ ਨਾਲ ਭੱਜਾਂਗਾ। ਕਿਡਨੈਪਿੰਗ ਦਾ ਇਹ ਤੇ ਮੇਰੇ ਤੇ ਕਿਡਨੈਪਿੰਗ ਦਾ ਇਲਜ਼ਾਮ ਹੋ ਗਿਆ। ਜਦੋਂ ਇਸ ਬੰਦੇ ਨੂੰ ਫਰਕ ਹੀ ਨਹੀਂ ਪੈਂਦਾ ਪਿਆ ਕਿ ਜਨਾਨੀ ਕੀ ਮੇਰੇ ਦੇਣ ਡਈ ਹੈ, ਹੈਨਾ, ਬਿਆਨ ਦਿੰਦੀ ਪਈ ਹੈ, ਇਹ ਕੀ ਬੋਲਦੇ ਪਏ ਨੇ, ਇਹ ਨਕਾਰਨ ਡਏ ਨੇ, ਉਹ ਆਪਣੇ ਹੀ ਦਿਲ ਦੀਆਂ ਗੱਲਾਂ ਲੈ ਕੇ ਸਾਡੇ ਗਲ ਪੈ ਗਿਆ, ਸਾਡੇ ਤੇ ਰੰਜਿਸ਼ ਰੱਖ ਕੇ ਝੂਠੀਆਂ ਅਫਵਾਹਾਂ ਦੇ ਵਿੱਚ ਸਾਡੇ ਗਲ ਪੈ ਗਿਆ।
ਹੂੰ।
ਮੇਰਾ ਫੋਨ ਖੋਹਿਆ, ਮੇਰੇ ਪਿਤਾ ਜੀ ਦਾ ਫੋਨ ਖੋਹਿਆ, ਮੈਨੂੰ ਸੱਟਾਂ ਲਾਈਆਂ, ਮੇਰੇ ਪਿਤਾ ਜੀ ਨੂੰ ਬਹੁਤ ਜ਼ਿਆਦਾ ਸੱਟਾਂ ਲੱਗੀਆਂ।
ਰੋਜ਼ ਧਮਕੀਆਂ ਦਿੰਦਾ ਬਾਜ਼ਾਰ ਦੇ ਵਿੱਚ ਕਿ ਮੈਂ ਬੰਦਾ ਮਾਰਨਾ, ਪੁਲਿਸ ਨੇ ਮੇਰਾ ਕੀ ਕਰ ਲਿਆ, ਮੈਂ ਬੰਦਾ ਇਹਨਾਂ ਨੇ ਦਰਖਾਸਤ ਦਿੱਤੀ, ਮੈਂ ਗਲ ਪੈ ਗਿਆ, ਪੁਲਿਸ ਨੇ ਮੇਰਾ ਕੀ ਕਰ ਲਿਆ। ਇਹ ਹਰੇਕ ਬੰਦੇ ਨੂੰ ਇੱਕੋ ਹੀ ਗੱਲ ਕਹਿੰਦਾ, ਪੁਲਿਸ ਨਹੀਂ ਮੇਰਾ ਕੁਝ ਕਰ ਸਕਦੀ। ਜੇ ਮੇਰੇ ਪਰਿਵਾਰ ਦਾ ਕੋਈ ਜਾਨੀ ਨੁਕਸਾਨ ਹੋ ਗਿਆ, ਉਹਦਾ ਜ਼ਿੰਮੇਵਾਰ ਰਕੇਸ਼ ਕੁਮਾਰ ਸ਼ੇਰਾ, ਉਹਦਾ ਪਰਿਵਾਰ ਔਰ ਪੁਲਿਸ ਪ੍ਰਸ਼ਾਸਨ ਵੀ ਹੋਏਗਾ ਜੀ।
ਜੀ ਬੜੀ ਲੰਮੀਆਂ ਹੁੰਦੀਆਂ ਡਿਵੋਰਸ ਦੇ ਜਿਹੜੇ ਕੇਸ ਹੁੰਦੇ ਨੇ, ਉਹਦੀ ਮਿਸਿਸ ਨੇ ਉੱਤੇ ਕੀਤਾ ਹੋਇਆ, ਉਹਨਾਂ ਉਹਦੀ ਵਕੀਲ ਸਾਹਿਬਾਂ ਨੂੰ ਮੈਂ ਮਿਲਿਆ ਤਾਂ ਉਹਨਾਂ ਵੀ ਕਿਹਾ ਕਿ ਇੱਕ ਤਰੀਕ ਉਹ ਆ ਕੇ ਭੁਗਤ ਚੁੱਕਾ ਹੈ।
ਜੀ ਜੀ ਜੀ।
ਉਹਦਾ ਕੱਲ ਨੂੰ ਡਿਵੋਰਸ ਹੋ ਜਾਂਦਾ ਜਾਂ ਨਹੀਂ ਤਾਂ ਫਿਰ ਕੋਈ ਤੁਹਾਡੇ ਨਾਲ ਰਿਲੇਸ਼ਨ ਨਿਕਲ ਆਉਂਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊ?
ਜੀ, ਦਾ ਕੁੜੀ ਜਾਂਦਿਆਂ ਦੋ ਲੱਖ ਲੈ ਗਈ, ਸੋਨਾ ਲੈ ਗਈ, ਠੀਕ ਹੈ ਜੀ। ਫਿਰ ਬਾਅਦ ਚ ਤੁਸੀਂ ਪੁੱਛਿਆ ਉਹਨੂੰ ਸਵਾਲ ਕਿ ਕੁੜੀ ਨੇ ਕੋਰਟ ਕੇਸ ਕੀਤਾ, ਅਗਲਾ ਜਵਾਬ ਦਿੰਦਾ ਪਿਆ ਇਹਨੇ ਕੋਰਟ ਕੇਸ ਕਿੱਥੇ ਕਹਿਣਾ ਕਰਨਾ ਸੀ, ਇਹਦੇ ਕੋਲ ਤਾਂ ਪੈਸਾ ਹੀ ਕੋਈ ਨਹੀਂ ਸੀ, ਇਹਦੇ ਕੋਲ ਤਾਂ ਦੋ ਚਾਰ ਸੌ ਸੱਤ ਸੌ ਸੀ, ਇਹਦੇ ਕੋਲ ਕੋਰਟ ਕੇਸ ਕਰਵਾਇਆ ਗਿਆ ਸ਼ਿਵ ਸ਼ਕਤੀ ਵਾਲੇ ਕੋ।
ਹੂੰ
ਭਾਜੀ ਜਿਹੜੀ ਦੋ ਲੱਖ ਲੈ ਗਈ ਹੈ ਉਹ ਕੋਰਟ ਕੇਸ ਨਹੀਂ ਕਰ ਸਕਦੀ, ਉਹ ਸ਼ਿਵ ਸ਼ਕਤੀ ਕੋ ਪੈਸੇ ਮੰਗੇਗੀ।
ਹੂੰ
ਕੀ ਐਲੀਗੇਸ਼ਨਸ ਲਗਾ ਗਿਆ, ਉਹ ਇਹਦਾ ਕੋਰਟ ਕੇਸ ਹੈ, ਮੀਆਂ ਬੀਬੀ ਜਾਣਨ। ਮੈਨੂੰ ਸਭ ਤੋਂ ਪਹਿਲਾਂ ਤੇ ਇਹ ਦੱਸਿਆ ਜਾਵੇ ਕਿ ਇਹ ਮੋਬਾਈਲ ਦਿਖਾ ਗਿਆ ਜੀ ਤੁਹਾਨੂੰ, ਰਿਕਾਰਡਿੰਗਸ ਦਿਖਾ ਗਿਆ,
ਨਹੀਂ, ਉਹ ਕਹਿ ਰਿਹਾ ਮੇਰੇ ਤੁਹਾਡੇ ਦੋ ਮੋਬਾਈਲ ਉਹਦੇ ਕੋਲ ਨੇ।
ਕਹਿ ਗਿਆ ਖੋ ਕੇ ਲੈ ਕੇ ਗਿਆ।
ਹਾਂ।
ਭਾਜੀ ਮੰਨਣ ਡਿਆ ਵੀਡੀਓ ਦੇ ਵਿੱਚ ਕਿ ਮੈਂ ਦੋ ਮੋਬਾਈਲ ਮੈਂ ਇਹਨਾਂ ਨਾਲ ਲੜਿਆ ਆ, ਲੜ ਕੇ ਮੈਂ ਦੋ ਮੋਬਾਈਲ ਖੋ ਕੇ ਲੈ ਕੇ ਗਿਆ।
ਹੂੰ
ਭਾਜੀ ਖੋਣ ਦਾ ਪਰਚਾ ਤੱਕ ਪੁਲਿਸ ਨਹੀਂ ਦੇਣ ਡਈ।
ਦੋਸਤੋ, Rozana Dastak ਨਾਲ ਜੁੜੇ ਹੋ ਤੁਸੀਂ, ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾਠ। ਅਜਨਾਲੇ ਦਾ ਪਿਛਲੇ ਕੁਝ ਦਿਨਾਂ ਤੋਂ ਤੁਸੀਂ ਇੱਕ ਮਾਮਲਾ ਬੜਾ ਵਾਇਰਲ ਹੁੰਦਾ ਵੇਖ ਰਹੇ ਹੋ ਕਿ ਸ਼ਿਵ ਸ਼ਕਤੀ ਮੈਡੀਕਲ ਵਾਲੇ, ਉਹਨਾਂ ਦੇ ਉੱਤੇ ਇੱਕ ਔਰਤ ਨੇ ਵੀ ਇਲਜ਼ਾਮ ਲਾਏ ਕਿ ਮੇਰਾ ਪਤੀ ਔਰ ਮੈਨੂੰ ਇਹਨਾਂ ਨੇ ਪਿਛਲੇ ਨੌਂ ਦਸ ਮਹੀਨੇ ਤੋਂ ਘਰੋਂ ਕੱਢਿਆ ਹੋਇਆ। ਔਰ ਇੱਕ ਹੋਰ ਸ਼ਹਿਰ ਦਾ ਹੀ ਰਹਿਣ ਵਾਲਾ ਨੌਜਵਾਨ, ਉਹਨੇ ਵੀ ਐਲੀਗੇਸ਼ਨ ਲਾਏ ਕਿ ਮੇਰੀ ਘਰਵਾਲੀ ਨੂੰ ਇਹਨਾਂ ਨੇ ਅਗਵਾ ਕਰਕੇ ਕਿਤੇ ਰੱਖਿਆ ਹੋਇਆ ਅਤੇ ਹੁਣ ਇਹ ਸਾਰੇ ਘਰੋਂ ਫਰਾਰ ਨੇ। ਸੋ ਅੱਜ ਸ਼ਿਵ ਸ਼ਕਤੀ ਮੈਡੀਕਲ ਵਾਲੇ ਰਜੀਵ ਸ਼ਰਮਾ ਜੀ ਸਾਡੇ ਨਾਲ ਨੇ, ਜਿਨ੍ਹਾਂ ਦੇ ਉੱਤੇ ਇਹ ਇਲਜ਼ਾਮ ਤਰਾਸ਼ੀ ਕੀਤੀ ਜਾ ਰਹੀ ਹੈ। ਉਹਨਾਂ ਦੇ ਘਰ ਹੀ ਬੈਠੇ, ਉਹਨਾਂ ਨੇ ਖੁਦ ਬੁਲਾਇਆ ਔਰ ਇਹ ਸਾਰੀ ਗੱਲ ਤੋਂ ਉਹ ਪਰਦਾ ਚੁੱਕਣਾ ਚਾਹੁੰਦੇ ਆ। ਰਜੀਵ ਜੀ, ਬੜਾ ਵੱਡਾ ਐਲੀਗੇਸ਼ਨ ਸੀ ਕਿ ਘਰ ਛੱਡ ਕੇ ਭੱਜ ਗਏ ਨੇ, ਘਰਾਂ ਨੂੰ ਤਾਲੇ ਲੱਗੇ, ਆ ਕੇ ਉਹਨਾਂ ਦਰਵਾਜ਼ੇ ਵੀ ਖੜਕਾਏ। ਸਾਰੀ ਗੱਲ ਦੱਸਿਓ, ਉਸ ਦਿਨ ਘਰ ਕਿਉਂ ਨਹੀਂ ਸੀ ਤੇ ਘਰੋਂ ਭੱਜਣ ਦੇ ਇਲਜ਼ਾਮ ਕਿਉਂ ਲੱਗ ਰਹੇ?
ਭਾਜੀ ਪਰਸੋਂ ਦੀ ਗੱਲ ਜੇ, ਜਦੋਂ ਕੁਝ ਲੋਕਾਂ ਨੇ ਮੇਰੀ ਬੀਵੀ ਦੇ ਨਾਲ ਆ ਕੇ ਮੇਰੇ ਘਰ ਦੇ ਬਾਹਰ ਹੰਗਾਮਾ ਕੀਤਾ।
ਹੂੰ।
ਮੇਰੇ ਵੱਡੇ ਮਾਮਾ ਜੀ ਦਾ ਭੋਗ ਸੀ ਉਦਣ, ਤੇ ਆਪਾਂ ਸਾਰੇ ਪਰਿਵਾਰ ਸਮੇਤ ਉਸ ਭੋਗ ਤੇ ਗਏ ਹੋਏ ਸੀ। ਸਾਨੂੰ ਨਹੀਂ ਸੀ ਪਤਾ, ਨਾ ਕੋਈ ਕਿਸੇ ਨੇ ਕੰਟੈਕਟ ਕੀਤਾ ਕਿ ਪਿੱਛੋਂ ਹੀ ਆਉਣਾ ਹੈ। ਮੈਨੂੰ ਕੁਝ ਦਿਨਾਂ ਤੋਂ ਕੁਝ ਧਮਕੀਆਂ ਬਾਰੇ ਫੋਨ ਬੜੇ ਆ ਗਏ ਸੀ, ਉਸ ਕਰਕੇ ਮੈਨੂੰ ਫੋਨ ਬੰਦ ਕਰਨਾ ਪਿਆ। ਜਦੋਂ ਮੈਂ ਉੱਥੋਂ ਵਾਪਸ ਆਇਆ ਫਿਰ ਮੈਨੂੰ ਆ ਕੇ ਪਤਾ ਲੱਗਾ ਕਿ ਮੇਰੀ ਵਾਈਫ ਸੁਮਨ, ਉਹਦਾ ਭਰਾ, ਉਹਦੇ ਕੁਝ ਰਿਸ਼ਤੇਦਾਰ ਔਰ ਇੱਥੋਂ ਅਜਨਾਲੇ ਦਾ ਇੱਕ ਬੰਦਾ ਰਕੇਸ਼ ਕੁਮਾਰ ਸਨ of Gulshan Kumar ਆ ਕੇ ਮੇਰੇ ਘਰ ਦੇ ਬਾਹਰ ਹੰਗਾਮਾ ਕਰਕੇ ਗਏ ਨੇ।
ਮੈਨੂੰ ਐਲੀਗੇਸ਼ਨਸ ਤੋਂ ਪਤਾ ਲੱਗਾ, ਤੁਹਾਡੀ ਵੀਡੀਓ ਵੇਖੀ ਜੇ ਭਾਜੀ ਮੈਂ, ਉਹ ਤੋਂ ਮੈਨੂੰ ਪਤਾ ਲੱਗਾ ਕਿ ਸੁਮਨ ਕਹਿੰਦੀ ਪਈ ਹੈ ਕਿ ਇਹਨਾਂ ਨੇ ਮੈਨੂੰ ਘਰੋਂ ਬਾਹਰ ਕੱਢਿਆ ਹੋਇਆ, ਨੌਂ ਮਹੀਨੇ ਹੋ ਗਏ ਨੇ, ਹੁਣ ਇਹ ਕਿਸੇ ਹੋਰ ਜਨਾਨੀ ਦੇ ਨਾਲ ਰਹਿ ਗਿਆ। ਭਾਜੀ, ਮੈਂ ਇੱਕ ਜ਼ਿੰਮੇਵਾਰ ਨਾਗਰਿਕ ਹਾਂ। ਮੇਰੀ ਅੱਛੀ ਭਲੀ ਦੁਕਾਨਦਾਰੀ ਸ਼ਿਵ ਸ਼ਕਤੀ ਮੈਡੀਕਲ ਸਟੋਰ ਹੈ ਬੱਸ ਸਟੈਂਡ ਲਾਗੇ, ਤੇ ਮੈਂ ਪੂਰਾ ਦਿਨ ਉਸ ਦੁਕਾਨ ਦੇ ਉੱਤੇ ਬਹਿਨਾ, ਇੱਥੇ ਰਹਿਣਾ ਹੈ ਆਪਣੇ ਘਰ ਦੇ ਵਿੱਚ। ਮਹੱਲੇ ਤੋਂ ਪੁੱਛੋ, ਬਾਜ਼ਾਰ ਤੋਂ ਪੁੱਛੋ, ਕਿੱਥੇ ਰਹਿਣ ਡਿਆ ਮੈਂ, ਕਿਹਦੇ ਨਾਲ ਰਹਿੰਦਾ ਪਿਆ। ਇਹੋ ਜਿਹੇ ਐਲੀਗੇਸ਼ਨਸ ਕਿ ਕਿਸੇ ਜਨਾਨੀ ਦੇ ਨਾਲ ਜਾ ਕੇ ਰਹਿੰਦਾ ਪਿਆ, ਉਹਨੂੰ ਸਾਬਤ ਵੀ ਕਰਨਾ ਪੈਂਦਾ। ਦੂਜੀ ਗੱਲ ਇਹ ਕਿ ਇਹਨਾਂ ਨੇ ਜੀ ਮੈਨੂੰ ਕੱਢਿਆ ਹੋਇਆ। ਭਾਜੀ, ਨੌਂ ਮਹੀਨੇ ਹੋ ਗਏ ਜੇ, ਜਨਾਨੀ ਦੇ ਰਿਸ਼ਤੇਦਾਰ ਆਪ ਲੈ ਕੇ ਉਹਨੂੰ ਗਏ, ਇੱਥੇ ਹੰਗਾਮਾ ਕਰਕੇ ਗਏ। ਮੈਂ ਕਹਿੰਦਾ ਗਿਆ ਕਿ ਮੈਂ ਵਸਾਉਣੀ ਜੇ, ਮੇਰੇ ਘਰੋਂ ਇੱਕ ਵਾਰੀ ਤੁਸੀਂ ਲੈ ਗਏ, ਮੈਂ ਦੁਬਾਰਾ ਨਹੀਂ ਜੇ ਰੱਖਣੀ। ਮੇਰੇ ਕੋਲ ਇਸ ਚੀਜ਼ ਦੀ ਆਡੀਓ ਵੀ ਹੈ, ਰਿਕਾਰਡ ਕੀਤੀ ਹੋਈ ਆਡੀਓ ਹੈਗੀ ਹੈ। ਇਹ ਕਹਿੰਦੇ ਗਏ ਅਸੀਂ ਨਹੀਂ ਰਹਿਣ ਦੇਣੀ, ਅਸੀਂ ਨਹੀਂ ਰਹਿਣ ਦੇਣੀ, ਅਸੀਂ ਲੈ ਕੇ ਹੀ ਜਾਣਾ, ਰੋਜ਼ ਦਾ ਕਲੇਸ਼ ਮੁਕਾਉਣਾ। ਭਾਜੀ, ਕਲੇਸ਼ ਦਾ ਕਾਰਨ ਜਨਾਨੀ ਦੱਸਣ ਡਈ ਹੈ ਕਿ ਇਹਦੇ ਚੱਕਰ ਸੀ, ਇਹਨੂੰ ਫੋਨ ਆਉਂਦੇ ਸੀ, ਮੈਂ ਇਹਦੇ ਫੋਨ ਸੁਣਦੀ ਸੀ, ਰਾਤ ਗੱਲਾਂ ਕਰਦਾ ਸੀ। ਮੈਨੂੰ ਇਹ ਦੱਸੋ ਕਿ ਜੇ ਅਗਰ ਇਹਦੋਂ ਫੋਨ ਆਉਂਦੇ ਸੀ, ਮੈਂ ਗੱਲਾਂ ਕਰਦਾ ਸੀ, ਫਿਰ ਇਹਨਾਂ ਨੇ ਕੋਈ ਦਰਖਾਸਤ ਉਦੋਂ ਕਿਉਂ ਨਹੀਂ ਕੋਈ ਸਟੈਪ ਲਿਆ?
ਨਹੀਂ, ਪਹਿਲਾਂ ਪਹਿਲਾਂ ਕਦੀ ਕੋਈ ਘਰ ਗੱਲ ਨਹੀਂ ਹੋਈ ਵੀ ਤੁਹਾਨੂੰ ਫੋਨ ਆਉਂਦੇ ਆ, ਮੈਂ ਆਪਣੇ ਪੇਕਿਆਂ ਨੂੰ ਸੱਦਣਾ? ਜਾਂ
ਭਾਜੀ, ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਸਾਡਾ ਅਨਬਨ ਡਿਸਪਿਊਟ ਦਾ ਇੱਕ ਮੇਨ ਕਾਰਨ ਸੀਗਾ ਕਿ ਕੁੜੀ ਦਾ ਤਲਾਕ ਕੋਰਟ 'ਚ ਨਹੀਂ ਸੀ ਹੋਇਆ।
ਇਹ ਸੁਮਨ ਦਾ ਜਿਹੜੀ ਤੁਹਾਡੀ ਸੈਕੰਡ ਵਾਈਫ ਹੈ?
ਸੁਮਨ ਦਾ, ਹਾਂਜੀ, ਸੈਕੰਡ ਵਾਈਫ ਦਾ। ਇਹਨਾਂ ਦਾ ਤਲਾਕ ਕੋਰਟ 'ਚ ਨਹੀਂ ਸੀ ਹੋਇਆ। ਜਦੋਂ ਸਾਨੂੰ ਪਤਾ ਲੱਗਾ ਕੁਝ ਮਹੀਨੇ ਬਾਅਦ, ਤਿੰਨ ਚਾਰ ਮਹੀਨਿਆਂ ਬਾਅਦ ਮੈਨੂੰ ਪਤਾ ਲੱਗਾ ਜੇ ਕਿ ਇਹਨਾਂ ਦਾ ਨਹੀਂ ਹੋਇਆ। ਮੈਂ ਪਹਿਲਾਂ ਥੋੜਾ ਇਨਵੈਸਟੀਗੇਟ ਕੀਤਾ ਕਿ ਮੈਂ ਗਲਤ ਤੇ ਨਹੀਂ।
ਹੂੰ।
ਜਦੋਂ ਮੈਨੂੰ ਪਤਾ ਲੱਗਾ ਨਹੀਂ, ਮੈਂ ਸਹੀ ਆ, ਇਹਨਾਂ ਦਾ ਨਹੀਂ ਹੁੰਦਾ ਪਿਆ ਪਹਿਲਾ ਤਲਾਕ, ਤੇ ਫਿਰ ਮੈਨੂੰ ਥੋੜਾ ਜਿਹਾ ਗ- ਗੜਬੜ ਲੱਗੀ। ਮੈਂ ਉਹਨਾਂ ਨੂੰ ਕਿਹਾ ਕਿ ਇਹ ਤੇ ਧੋਖੇਬਾਜ਼ੀ ਹੈ, ਤੁਸੀਂ ਧੋਖੇਬਾਜ਼ੀ ਨਾਲ ਮੇਰੇ ਨਾਲ ਰਿਸ਼ਤਾ ਕਰ ਲਿਆ ਹੈ, ਪਹਿਲੇ ਹੀ ਤਲਾਕ ਲਓ, ਫਿਰ ਉਸ ਤੋਂ ਬਾਅਦ ਮੇਰੇ ਨਾਲ ਅੱਗੇ ਚੱਲੋ।
ਹੂੰ। ਜੇ ਉਹ ਪਹਿਲਾ ਤਲਾਕ ਉਹ ਬਾਅਦ ਵਿੱਚ ਵੀ ਨਹੀਂ ਨਾ ਲਿਆ? ਕੋਈ ਕੁ-
ਨਹੀਂ ਜੀ, ਉਹਨਾਂ ਨੇ ਕੋਈ ਤਲਾਕ ਨਹੀਂ ਲਿਆ। ਜਦੋਂ ਉਹਨਾਂ ਦੀ ਨੌਲੇਜ 'ਚ ਗੱਲ ਆਈ, ਉਹ ਮੈਨੂੰ ਇਹੋ ਹੀ ਕਹਿੰਦੇ ਗਏ, ਹਾਂ ਗੱਲ ਕਰਾਂਗੇ, ਅਸੀਂ ਗੱਲ ਕਰਾਂਗੇ, ਕੁਛ ਨਹੀਂ ਹੁੰਦਾ, ਤੁਹਾਡੇ ਤੇ ਕੋਈ ਨਹੀਂ ਆਉਂਦਾ।
ਹੂੰ।
ਹੁਣ ਇੱਕ ਐਲੀਗੇਸ਼ਨ ਹੋਰ ਮੈਂ ਸੁਣਿਆ ਜੇ ਤੁਹਾਡੀ ਵੀਡੀਓ ਤੋਂ ਕਿ ਜੀ ਚਾਰ ਪੰਜ ਸਾਲ ਹੋ ਗਏ ਨੇ ਤੁਹਾਡੇ ਘਰ ਰਹਿੰਦੇ, ਤੁਸੀਂ ਤੇ ਕੁੜੀ ਦਾ ਆਧਾਰ ਕਾਰਡ ਨਹੀਂ ਬਣਾਇਆ।
ਹਾਂ, ਬਿਲਕੁਲ ਲਾਇਆ ਉਹਨਾਂ ਨੇ।
ਭਾਜੀ, ਜਦੋਂ ਮੈਨੂੰ ਪਤਾ ਲੱਗ ਗਿਆ ਕਿ ਕੋਰਟ ਦੇ ਵਿੱਚ ਤਲਾਕ ਹੋਇਆ ਹੀ ਨਹੀਂ, ਮੈਂ ਕਿਹੜੇ ਬੇਸ ਤੇ ਆਪਣਾ ਆਧਾਰ ਕਾਰਡ ਆਪਣਾ ਨਾਂ ਦੇ ਕੇ ਬਣਵਾ ਲੈਂਦਾ? ਇਦਾਂ ਤੇ ਮੇਰੇ ਤੇ ਚਾਰ ਸੌ ਵੀਹ ਦਾ ਕੇਸ ਬਣਦਾ।
ਹੂੰ।
ਮੈਂ ਧੋਖੇਬਾਜ਼ੀ ਤੇ ਕਿੱਦਾਂ ਮੈਂ ਆ ਜਾਂਦਾ? ਜਦੋਂ ਮੈਂ ਇਹਨਾਂ ਨੂੰ ਕਹਿੰਦਾ ਗਿਆ, ਇਹਨਾਂ ਦੇ ਭੈਣ ਭਰਾਵਾਂ ਨੂੰ ਕਿ ਹਾਂ ਜੀ, ਇਦਾਂ ਕੋਈ ਮਸਲਾ ਹੱਲ ਹੋਣਾ ਚਾਹੀਦਾ, ਉਹ ਮੈਨੂੰ ਇੱਕੋ ਹੀ ਟਾਲਦੇ ਗਏ, ਨਹੀਂ ਕੋਈ ਗੱਲ ਨਹੀਂ, ਕਰ ਲਾਂਗੇ, ਤੁਸੀਂ ਕੋਈ ਗੱਲ ਨਹੀਂ, ਤੁਹਾਡੇ ਆਪਣਾ ਘਰ ਸਾਂਭੋ, ਤੁਹਾਡੇ ਘਰ 'ਚ ਲੜਾਈਆਂ ਨੇ। ਉਹ ਉਹ ਲੜਾਈਆਂ ਨੂੰ ਇਸ ਇਸ ਪੁਆਇੰਟ ਤੋਂ ਹਟਾਉਣ ਦੇ ਲਈ ਕਦੀ ਤੇਰੀ ਮਾਂ ਗਲ ਪੈ ਜਾਂਦੀ ਹੈ, ਕਦੀ ਤੇਰੀ ਭੈਣ ਗਲ ਪੈ ਜਾਂਦੀ ਹੈ। ਉਹ ਇਦਾਂ ਦੇ ਪੁਆਇੰਟਸ ਬਣਾਉਂਦੇ ਗਏ, ਬਣਾਉਂਦੇ ਗਏ। ਕੁੜੀ ਨੇ ਇਹ ਪੁਆਇੰਟਸ ਬਣਾਉਣੇ ਸ਼ੁਰੂ ਕਰ ਦਿੱਤੇ ਤਾਂ ਕਿ ਮੇਨ ਮੁੱਦੇ ਤੇ ਕਿਸੇ ਦੀ ਨਜ਼ਰ ਹੀ ਨਾ ਪਵੇ।
ਨਹੀਂ, ਅਜੇ ਤੱਕ ਵੀ ਡਿਵੋਰਸ ਉਹਨਾਂ ਦੂਜੀ ਜਗ੍ਹਾ, ਪਹਿਲੀ ਜਗ੍ਹਾ ਤੋਂ ਨਹੀਂ ਲਿਆ?
ਭਾਜੀ, ਬਿਲਕੁਲ ਨਹੀਂ ਹੋਇਆ, ਮੇਰੀ ਨੌਲੇਜ 'ਚ ਨਹੀਂ ਹੋਇਆ, ਕਿਉਂਕਿ ਮੈਂ ਥੋੜੇ ਦਿਨ ਪਹਿਲਾਂ ਉਹਨਾਂ ਦੇ ਪਹਿਲੇ ਪਰਿਵਾਰ ਨਾਲ ਵੀ ਗੱਲ ਕੀਤੀ ਹੈ।
ਹਾਂ।
ਉੱਥੋਂ ਮੈਨੂੰ ਪਤਾ ਲੱਗਾ ਕਿ ਨਹੀਂ ਜੀ, ਸਰਪੰਚੀ ਹੀ ਡਾਈਵੋਰਸ ਸੀ, ਕੋਰਟ ਦੇ ਵਿੱਚ ਅਜੇ ਵੀ ਕੋਈ ਗੱਲਬਾਤ ਨਹੀਂ ਹੈਗੀ, ਕੋਈ ਡਾਈਵੋਰਸ ਨਹੀਂ।
ਬਲਕਿ ਉਵੇਂ ਮੋਤਬਰ ਬੰਦਿਆਂ 'ਚ ਬਹਿ ਕੇ ਲਿਖਤੀ ਹੋਈ ਹੈ।
ਹਾਂਜੀ।
ਬਲਕਿ ਤੁਸੀਂ ਚਾਹੁੰਦੇ ਹੋ ਕਿ ਜਿੰਨਾ ਚਿਰ ਤੱਕ ਪੱਕਾ ਡਿਵੋਰਸ ਨਹੀਂ ਹੁੰਦਾ, ਮੈਂ ਓਨਾ ਚਿਰ ਤੱਕ ਇਹਨੂੰ ਨਹੀਂ ਘਰ ਲਿਆ ਸਕਦਾ, ਨਹੀਂ ਰੱਖ ਸਕਦਾ।
ਹਾਂਜੀ। ਬਿਲਕੁਲ ਜੀ, ਮੈਂ ਕੋਈ ਵੀ ਗੈਰ ਕਾਨੂੰਨਨ ਕੰਮ ਨਹੀਂ ਕਰਨਾ ਚਾਹੁੰਦਾ ਜੀ।
ਬਲਕਿ ਪਹਿਲਾਂ ਤੁਹਾਨੂੰ ਧੋਖੇ 'ਚ ਰੱਖਿਆ ਗਿਆ।
ਬਿਲਕੁਲ ਜੀ, ਬਿਲਕੁਲ ਧੋਖੇ 'ਚ ਰੱਖਿਆ ਗਿਆ, ਮੈਨੂੰ ਦੱਸਿਆ ਨਹੀਂ ਗਿਆ।
ਤੁਸੀਂ ਇਹ ਕਹਿੰਦੇ ਹੋ ਕਿ ਉਹਨਾਂ ਨੂੰ ਮੈਂ ਕਿਹਾ ਸੀ ਕਿ ਜੇ ਤੁਸੀਂ ਇਹਨੂੰ ਘਰੋਂ ਲੈ ਗਏ ਤੇ ਦੁਬਾਰਾ ਮੈਂ ਨਹੀਂ ਓਨਾ ਚਿਰ ਲਿਆਵਾਂਗਾ।
ਹਾਂਜੀ। ਬਿਲਕੁਲ ਭਾਜੀ, ਮੈਂ ਬੋਲਿਆ, ਮੈਂ ਉਸ ਦਿਨ ਜਿਸ ਦਿਨ ਇਹ ਆਏ ਨੇ ਰਿਸ਼ਤੇਦਾਰ ਇਕੱਠੇ ਹੋ ਕੇ ਔਰ ਉਹਦੇ ਚਲੋ ਅਹ ਇਹਦੇ ਅਹ ਰਿਸ਼ਤੇਦਾਰਾਂ ਨੇ ਮੈਨੂੰ ਆਖਿਆ ਕਿ ਤੁਹਾਡਾ ਰੋਜ਼ ਦਾ ਇੱਕ ਕੰਜਰਖਾਨਾ ਹੈ, ਅਸੀਂ ਲੈ ਜਾਵਾਂਗੇ, ਤਾਂ ਇਹਨੇ ਨਹੀਂ ਹਨਾ, ਤੁਸੀਂ ਇਹਨੂੰ ਵਸਾਉਣਾ ਨਹੀਂ ਚਾਹੁੰਦੇ।
ਹੂੰ।
ਮੈਂ ਅੱਗੋਂ ਕਿਹਾ ਕਿ ਮੈਂ ਵਸਾਉਣਾ ਚਾਹੁੰਦਾ ਜੇ, ਮੈਂ ਮੇਰੇ ਕੋਲ ਆਡੀਓ ਜੇ ਭਾਜੀ, ਮੈਂ ਵਸਾਉਣਾ ਚਾਹੁੰਦਾ ਆ, ਅਗਰ ਅੱਜ ਤੁਸੀਂ ਲੈ ਗਏ, ਮੇਰੇ ਮੇਰੀ ਬੇਇੱਜ਼ਤੀ ਹੈ ਅਜਨਾਲੇ 'ਚ, ਤੇ ਫੇਰ ਨਹੀਂ ਜੇ ਮੈਂ ਰੱਖਣੀ, ਇੱਕ ਵਾਰੀ ਮੇਰੇ ਗੇਟੋਂ ਬਾਹਰ ਨਿਕਲ ਗਈ ਤੇ।
ਹੂੰ। ਨਹੀਂ, ਮੰਨ ਲਓ ਜੇ ਹੁਣ ਉਹ ਡਿਵੋਰਸ ਪੱਕਾ ਉੱਥੇ ਲੈ ਲੈਂਦੇ ਆ, ਫਿਰ ਵੀ ਕੋਈ ਇਕੱਠੇ ਹੋਣ ਦਾ ਚਾਂਸ ਹੈਗਾ ਕਿ ਨਹੀਂ?
ਹਾਂਜੀ। ਭਾਜੀ ਦੇਖੋ, ਇਹ ਤੇ ਹੁਣ ਮਸਲਾ ਪਹਿਲਾਂ ਇਹ ਹੈ ਕਿ ਉਹ ਡਾਈਵੋਰਸ ਲੈਣ ਪਹਿਲਾਂ, ਉਸ ਤੋਂ ਬਾਅਦ ਕੋਈ ਅੱਗੇ ਦੀ ਗੱਲ ਚੱਲੇਗੀ।
ਹਾਂ।
ਦੂਜੀ ਗੱਲ ਇਹ ਹੈ ਕਿ ਜਿਸ ਹਿਸਾਬ ਨਾਲ ਉਹਨੇ ਬੇਇੱਜ਼ਤੀ ਕਰ ਦਿੱਤੀ ਹੈ, ਕਿਸੇ ਦੇ ਨਾਲ ਮਿਲ ਕਰ, ਕਿਸੇ ਵੀ ਮੁੰਡੇ ਦੇ ਨਾਲ ਮਿਲ ਕਰ, ਕੋਈ ਗਲਤ ਐਲੀਗੇਸ਼ਨ ਵਾਲੇ ਮੁੰਡੇ ਦੇ ਨਾਲ ਮਿਲ ਕਰ ਜੇ ਮੇਰੀ ਬੇਇੱਜ਼ਤੀ ਕੀਤੀ ਹੈ, ਪਹਿਲਾਂ ਤੇ ਉਹਦੀ ਵੀ ਜਵਾਬਦੇਹੀ ਇਹਨਾਂ ਨੂੰ ਦੇਣੀ ਪਏਗੀ ਆ।
ਹੂੰ। ਸੋ ਸੋ ਹੁਣ ਇਹ ਤੇ ਚਲੋ ਗੱਲ ਕਲੀਅਰ ਹੋ ਗਈ ਤੁਹਾਡਾ ਜਿਹੜਾ ਤੁਹਾਡੀ ਪਤਨੀ ਨਾਲ ਮਸਲਾ ਸੀ, ਪਰ ਜਿਹੜਾ ਦੂਸਰਾ ਮੁੰਡੇ ਨੂੰ ਲੈ ਕੇ ਨਾਲ ਲਿਆ ਰਹੀ ਆ, ਜਿਹੜਾ ਕਿ ਰਕੇਸ਼ ਕੁਮਾਰ, ਜਿਹਨੂੰ ਸ਼ੇਰਾ ਵੀ ਮੇਰੇ ਖਿਆਲ ਨਾਲ ਛੋਟਾ ਨਾਮ ਸ਼ੇਰਾ ਹੈ ਉਹਦਾ ਵੀਰ ਦਾ, ਉਹਨੂੰ ਲੈ ਕੇ ਕਹਿ ਰਿਹਾ, ਉਹ ਕਹਿ ਰਿਹਾ ਕਿ ਮੇਰਾ ਇਹ ਫੈਮਿਲੀ ਡਾਕਟਰ ਸੀ ਰਾਜੀਵ ਸ਼ਰਮਾ, ਮੇਰੀ ਮਿਸਿਜ਼ ਨੂੰ ਵਰਗਲਾ ਕੇ ਇਹ ਲੈ ਗਿਆ ਕਿਤੇ, ਇਹ ਘਰੋਂ ਫਰਾਰ ਹੈ।
ਜੀ। ਜੀ। ਜੀ ਜੀ ਜੀ।
ਉੱਤੇ ਥੋੜਾ ਜਿਹਾ ਬਰੀਫ ਕਰੋ ਵੀ ਉਹਦੀ ਮਿਸਿਜ਼ ਦੇ ਨਾਲ ਤੁਹਾਡਾ ਕੀ ਰਿਲੇਸ਼ਨ ਹੈ।
ਭਾਜੀ ਦੇਖੋ, ਰਕੇਸ਼ ਕੁਮਾਰ ਸਨ of Gulshan Kumar Shera, ਇਹ ਸਾਰਾ ਪਰਿਵਾਰ ਮੇਰੇ ਕੋਲ ਦਵਾਈ ਲੈਣ ਆਂਦਾ ਜੇ। ਇਹਨਾਂ ਦੀ ਮਦਰ ਵੀ ਆਂਦੀ ਹੈ, ਇਹਨਾਂ ਦੀ ਭੈਣ ਵੀ ਆਂਦੀ ਹੈ, ਇਹਨਾਂ ਦੇ ਬਾਕੀ ਰਿਸ਼ਤੇਦਾਰ ਵੀ ਸਾਰੇ ਮੇਰੇ ਕੋਲ ਦਵਾਈ ਲੈਣ ਆਂਦੇ।
ਤੇ ਤੁਸੀਂ ਇੱਕ ਰੁਕ, ਮਤਲਬ ਤੁਸੀਂ ਵੀ ਇਹਨਾਂ ਦੇ ਘਰ ਜਾਂਦੇ ਹੋ?
ਹਾਂਜੀ ਭਾਜੀ, ਅਗਰ ਕੋਈ ਅ, ਜੋ ਕੋਈ ਮਜਬੂਰੀ ਹੈ, ਇਹਨਾਂ ਦਾ ਕੋਈ ਪੇਸ਼ੈਂਟ ਠੀਕ ਨਹੀਂ, ਮੈਂ ਤਾਂ ਵੀ ਜਾਂਦਾ ਸੀ, ਤੇ ਜੇ ਕੋਈ ਫੰਕਸ਼ਨ ਹੁੰਦਾ ਸੀ, ਇਹਨਾਂ ਦੇ ਵੀ ਸਾਨੂੰ ਸੱਦਦੇ ਹੁੰਦੇ ਸੀ ਤੇ ਮੈਂ ਵੀ ਇਹਨਾਂ ਨੂੰ ਸੱਦਦਾ ਹੁੰਦਾ ਸੀ।
ਮਤਲਬ ਕਿ ਕਹਿ ਲਈਏ ਪਰਿਵਾਰਕ ਦੇ ਸੰਬੰਧ ਬਣ ਗਏ ਹੋਣੇ ਹੈਗੇ ਸੀ।
ਪਰਿਵਾਰਿਕ ਸੰਬੰਧ ਹੈਗੇ ਸੀ ਜੀ। ਇਹਦੀ ਜਨਾਨੀ ਵੀ ਆਂਦੀ ਸੀਗੀ।
ਹਾਂ।
ਅੱਛਾ, ਕੱਲ ਭਾਜੀ ਤੁਸੀਂ, ਮੈਂ ਤੁਹਾਡੀ ਇੱਕ YouTube ਤੇ ਅੱਜ ਸਵੇਰੇ ਵੀਡੀਓ ਵੇਖੀ ਜੇ, ਤੁਸੀਂ ਇਹਦੀ ਜਨਾਨੀ ਦੀ ਵੀ ਇੰਟਰਵਿਊ ਕੀਤੀ ਹੈ।
ਨਹੀਂ, ਪਹਿਲਾਂ ਮੈਨੂੰ ਇਹ ਦੱਸਿਓ, ਉੱਤੇ ਵੀ ਆਪਾਂ ਆਉਂਦੇ ਆ,
ਜੀ।
ਮਿਸਿਜ਼ ਦੇ ਨਾਲ ਰਿਲੇਸ਼ਨ ਕੋਈ ਤੁਹਾਡਾ ਹੈ ਸੀ ਇਹਦੀ ਮਿਸਿਜ਼ ਦੇ ਨਾਲ?
ਭਾਜੀ ਸਿਰਫ ਇੰਨਾ ਸੀ ਜਿੱਦਾਂ ਇਹਦੇ ਰਿਸ਼- ਪਰਿਵਾਰਿਕ ਮੈਂਬਰਾਂ ਨਾਲ ਹੀ।
ਨਹੀਂ, ਜਿਸ ਤਰ੍ਹਾਂ ਦੇ ਉਹ ਅ, ਅ, ਇਲਜ਼ਾਮ ਲਗਾ ਰਿਹਾ, ਉਸ ਤਰ੍ਹਾਂ ਦਾ ਰਿਲੇਸ਼ਨ?
ਇਦਾਂ ਦਾ ਕੋਈ ਰਿਲੇਸ਼ਨ ਨਹੀਂ ਸੀ। ਦਵਾਈ ਲੈਣ ਆਂਦੀ ਸੀ, ਸ- ਦਵਾਈ ਲਵਾ ਕੇ ਪੁੱਛਦੀ ਹੁੰਦੀ ਸੀ, ਫੋਨ ਕਾਲ ਆਉਂਦੇ ਸੀਗੇ, ਕੋਈ ਸਲਾਹ ਲੈ ਲੈਂਦੀ ਹੁੰਦੀ ਸੀ, ਮੈਂ ਸਲਾਹ ਦੇ ਦਿੰਦਾ ਹੁੰਦਾ ਸੀ।
ਹੂੰ। ਮੈਡੀ ਮੈਡੀਕਲ ਲਾਈਨ ਦੀ?
ਮੈਡੀਕਲ ਲਾਈਨ ਦੀ, ਹਾਂ। ਕੋਈ ਸੁੱਖ ਦੁੱਖ ਵੀ ਅਗਰ ਕੋਈ, ਜਿੱਦਾਂ ਹੁਣ ਇਹਦੇ ਪਰਿਵਾਰ ਵੀ ਸਾਰਾ ਸੁੱਖ ਦੁੱਖ ਕਰਦਾ ਹੈ, ਕੋਈ ਉਹਨਾਂ ਤੇ ਵੀ ਕੋਈ ਪਰਸਨਲੀ ਸੁੱਖ ਦੁੱਖ ਹੈ, ਉਹਦੀ ਮਦਰ ਵੀ ਕਰਦੀ ਹੈ, ਉਹਦੀ ਭੈਣ ਵੀ ਕਰਦੀ ਹੈ, ਉਦਾਂ ਹੀ ਉਹ ਉਹਦੀ ਵਾਈਫ ਵੀ ਕਰਦੀ ਹੁੰਦੀ ਸੀ।
ਮਤਲਬ ਕਿ ਸਾਰਾ ਪਰਿਵਾਰ ਤੁਹਾਡੇ ਕੋਲ ਆਉਂਦਾ ਜਾਂਦਾ ਸੀ।
ਸਭ ਸਾਰੇ ਆਉਂਦੇ ਆ ਜੀ।
ਤੇ ਫਿਰ ਇਲਜ਼ਾਮ ਇਹਦੇ- ਇਹ ਨਾ ਇਹਦੇ ਨਾਲ ਹੀ ਕਿਉਂ ਤੁਹਾਡਾ ਜੋੜਦੇ?
ਅ, ਭਾਜੀ ਹੁਣ ਇਹ ਤੇ ਇਹੋ ਹੀ ਦੱਸ ਸਕਦਾ ਹੈ ਕਿ ਇਹਦਾ ਕੀ ਡਿਸਪਿਊਟ ਹੈ ਆਪਣੀ ਵਾਈਫ ਦੇ ਨਾਲ, ਇਹ ਕਿਉਂ ਦੂਜਿਆਂ ਦੇ ਗਲ ਦੇ ਵਿੱਚ ਉਹ ਡਿਸਪਿਊਟ ਪਾਉਣਾ ਚਾਹੁੰਦਾ ਹੈ, ਉਹ ਤੇ ਇਹ ਬੰਦਾ ਹੀ ਦੱਸ ਸਕਦਾ ਤੁਹਾਨੂੰ।
ਹੂੰ। ਤੁਸੀਂ ਵੀਡੀਓ ਕਹਿ ਰਹੇ ਹੋ ਕੋਈ ਲੜਕੀ ਦੀ ਸੁਣੀ ਹੈ, ਕੀ ਕੀ ਉਹਦੇ ਵਿੱਚੋਂ ਕੀ ਸੁਣਿਆ ਤੁਸੀਂ?
ਹਾਂਜੀ, ਜਦ ਸੁਣੀ। ਦੇਖੋ ਭਾਜੀ, ਤੁਸੀਂ ਇੰਟਰਵਿਊ ਕੀਤੀ ਤੇ ਕੁੜੀ ਦੱਸ ਗਈ ਹੈ, ਮੈਨੂੰ ਕੁੜੀ ਤੋਂ ਪਤਾ ਲੱਗਾ ਕਿ ਬੰਦਾ ਨਸ਼ੇ ਕਰਦਾ, ਅਮਲ ਕਰਦਾ, ਜੂਆ ਖੇਡਦਾ, ਮੈਨੂੰ ਉਸ ਵੀਡੀਓ ਤੋਂ ਪਤਾ ਲੱਗਾ।
ਹੂੰ। ਹੂੰ।
ਹੁਣ ਭਾਜੀ ਪਤਾ ਨਹੀਂ ਅੰਦਰ ਕੀ ਇਹਨਾਂ ਦਾ ਡਿਸਪਿਊਟ ਸੀ, ਆਪਣੇ ਗਲੋਂ ਲਾਹੁਣ ਵਾਸਤੇ ਦੂਜਿਆਂ ਦੇ ਗਲ ਦੇ ਵਿੱਚ ਪਾ ਗਿਆ ਗੱਲਾਂ ਨੂੰ। ਦੇਖੋ ਕ- ਅ, ਮੈਂ ਇਹ ਵੀ ਸੁਣਿਆ ਕਿ ਕੁੜੀ ਕਹਿਣ ਡਈ ਹੈ ਕਿ ਮੇਰਾ ਕੋਰਟ ਕੇਸ ਚੱਲਣ ਡਿਆ।
ਹਾਂ।
ਜੇ ਭਾਜੀ ਕੋਰਟ ਕੇਸ ਚੱਲਦਾ ਪਿਆ ਤੇ ਇਹ ਚ ਤੀ- ਅ, ਮੇਰਾ ਇਨਵੋਲਵਮੈਂਟ ਕੀ ਹੈ? ਜੇ ਤੇ ਅਗਰ ਕੋਈ ਮੇਰਾ ਇਨਵੋਲਵਮੈਂਟ ਹੈ, ਜੇ ਕੋਈ ਉਹਦੀ ਵਕੀਲ ਆਂਦੀ ਹੈ ਕਿ ਇਹ ਬੰਦਾ ਇਹਦੇ ਨਾਲ ਤੁਰਿਆ ਫਿਰਦਾ ਜੀ, ਇਹਦੇ ਨਾਲ ਆਉਂਦਾ ਜਾਂਦਾ ਹੈ, ਤੇ ਫਿਰ ਮੇਰਾ ਇਨਵੋਲਵਮੈਂਟ ਹੈਗਾ।
ਨਹੀਂ, ਤੁਸੀਂ ਉਹਦੇ ਨਾਲ ਕਿਸੇ ਵਕੀਲ ਕੋਲ ਨਹੀਂ ਗਏ, ਕਿਸੇ ਕੋਰਟ 'ਚ ਨਹੀਂ ਗਏ, ਉਹਨੂੰ ਹੋਰ ਵੀ ਕਿਤੇ ਨਹੀਂ ਲੈ ਕੇ ਗਏ ਤੁਸੀਂ ਜਦੋਂ ਉਹਦੇ ਘਰੋਂ ਬਾਹਰ ਆਏ ਹੋ?
ਮ, ਭਾਜੀ ਜਦੋਂ ਤੁਸੀਂ ਇੰਟਰਵਿਊ ਕੀਤੀ, ਤੁਸੀਂ ਕੁੜੀ ਨੂੰ ਪੁੱਛਿਆ ਤੇ ਉਹ ਤੁਹਾਨੂੰ ਦੱਸ ਰਹੀ ਹੈ ਕਿ ਮੈਂ ਕੱਲੀ ਆ, ਮੈਂ ਕਿਤੇ ਨਹੀਂ ਜੇ ਕਿਸੇ ਦੇ ਨਾਲ ਗਈ, ਮੈਂ ਕੱਲੀ ਰਹਿਣ ਡਈ ਆ, ਕੱਲੀ ਵਸਣ ਡਈ ਆ, ਜਿੱਦਾਂ ਮਰਜ਼ੀ ਮੈਂ ਵਸਣ ਡਈ ਆ।
ਹੂੰ। ਹੂੰ।
ਠੀਕ ਹੈ ਜੀ, ਮੈਂ ਸੁਣੀ ਉਹ ਇੰਟਰਵਿਊ।
ਜਾਂ ਜਿੱਥੇ ਵੀ ਰਹਿ ਰਹੀ ਹੈ ਸੈਪਰੇਟ ਰਹਿ ਰਹੀ।
ਜਿੱਥੇ ਵੀ ਰਹਿ ਰਹਿਣ ਡਈ ਆ, ਮੈਂ ਸੈਪਰੇਟ ਰਹਿ ਗਈ ਆ।
ਨਹੀਂ, ਉਹ ਉਹ ਤੇ ਉਹਨੇ ਤੇ ਕਹਿਤਾ ਸੈਪਰੇਟ ਮੈਂ ਰਹਿ ਰਹੀ ਹਾਂ।
ਜੀ।
ਵੇਖੋ, ਅਸੀਂ ਜਿੰਨਾ ਉਹਨੂੰ ਪੁੱਛਿਆ, ਉਹਨੇ ਕੋਲ ਸੈਪਰੇਟ ਰਹਿੰਦਾ।
ਜੀ। ਜੀ।
ਤੁਸੀਂ ਤੇ ਨਹੀਂ ਕਿਤੇ ਰ- ਰੱਖ ਰਹੇ ਉਹਨੂੰ?
ਜੀ ਬਿਲਕੁਲ ਨਹੀਂ ਭਾਜੀ, ਮੈਂ ਕਿਉਂ।
ਕਿਉਂਕਿ ਉਹਦਾ ਉਹਦਾ ਇਹ ਮੰਨਣਾ ਹੈ ਕਿ ਉਹ ਤੁਸੀਂ ਕਿਤੇ ਨਾ ਕਿਤੇ ਉਹਨੂੰ ਰੱਖਿਆ ਹੋਇਆ। ਪਹਿਲਾਂ ਤਾਂ ਹੋ ਸਕਦਾ ਇਹ ਵੀ ਰੌਲਾ ਹੋਵੇ ਵੀ ਆਪਣੇ ਘਰ ਰੱਖਿਆ, ਪਰ ਘਰ ਤੁਸੀਂ ਦੱਸਿਆ ਕਿ ਮੈਂ ਤੇ ਆਪ ਪਰਿਵਾਰ ਨਾਲ ਇੱਥੇ ਰਹਿ ਰਿਹਾ, ਅਜਨਾਲੇ 'ਚ ਹੀ ਰਹਿ ਰਿਹਾ, ਸਾਡੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਹੋਰ ਕੋਈ ਵੀ ਨਹੀਂ ਗਾ।
ਜੀ। ਜੀ। ਜੀ।
ਹੋਰ ਇਸ ਤੋਂ ਇਲਾਵਾ ਕਿਤੇ?
ਭਾਜੀ ਦੇਖੋ, ਇਹਨਾਂ ਕੀ ਕੀਤਾ ਕਿ ਕਿਹਾ ਗਿਆ ਹੈ, ਸ਼ੇਰਾ ਕਹਿੰਦਾ ਪਿਆ ਕਿ ਇਹਨਾਂ ਨੇ ਮੇਰੀ ਜਨਾਨੀ ਲੁਕੋ ਲਈ ਹੈ।
ਹੂੰ।
ਅਗਰ ਲੁਕੋਈ ਹੈ, ਕਿਤੇ ਰੱਖ ਗਿਆ, ਤੇ ਮੈਂ ਉਹਦੇ ਨਾਲ ਕਿਉਂ ਨਹੀਂ ਰਹਿ ਗਿਆ?
ਹੂੰ।
ਮੈਂ ਆਪਣੀ ਦੁਕਾਨਦਾਰੀ ਕਿੱਦਾਂ ਕਰ ਰਿਹਾ? ਮੈਂ ਬਾਜ਼ਾਰ 'ਚ ਬੈਠਾ ਹੋਇਆ ਭਾਜੀ, ਸਾਰੀ ਦੁਨੀਆ ਜਾਣਦੀ ਹੈ ਕਿ ਬੰਦਾ ਬਾਜ਼ਾਰ 'ਚ ਬੈਠਾ ਹੋਇਆ ਕਿੱਥੇ ਰਹਿੰਦਾ ਪਿਆ। ਠੀਕ ਹੈ, ਮੈਂ ਅਗਰ ਕੋਈ ਮੈਂ ਕਿਸੇ ਨੂੰ ਭਜਾਵਾਂਗਾ ਘਰੋਂ, ਉਹਦੇ ਨਾਲ ਭੱਜਾਂਗਾ। ਕਿਡਨੈਪਿੰਗ ਦਾ ਇਹ ਤੇ ਮੇਰੇ ਤੇ ਕਿਡਨੈਪਿੰਗ ਦਾ ਇਲਜ਼ਾਮ ਹੋ ਗਿਆ। ਮੈਂ ਕਿਸੇ ਦੀ ਕਿਡਨੈਪਿੰਗ ਕਿਉਂ ਕਰਾਵਾਂਗਾ? ਉਹ ਕੁੜੀ ਸਾਹਮਣੇ ਆਈ ਹੈ ਕੈਮਰੇ ਦੇ, ਦੱਸਦੀ ਪਈ ਹੈ, ਮੇਰਾ ਇਹਦੇ 'ਚ ਕੋਈ ਇਨਵੋਲਵਮੈਂਟ ਨਹੀਂ ਹੈਗਾ। ਠੀਕ ਹੈ ਜੀ। ਬਾਕੀ ਅਗਰ ਇਹ ਇਹਦੇ ਤੇ ਝੂਠੇ ਇਲਜ਼ਾਮ, ਇਹਦੀ ਕਾਲ ਰਿਕਾਰਡਿੰਗਸ ਨੇ, ਇਹਦਾ ਆ ਜੇ, ਇਹਦਾ ਉਹ ਜੇ, ਉਹ ਕਾਲ ਰਿਕਾਰਡਿੰਗਸ ਸੁਣੋ, ਉਹਦੇ 'ਚ ਅਗਰ ਕੋਈ ਮੇਰੀ ਸਲਾਹ ਲੈਂਦਾ ਪਿਆ, ਕਿਸੇ ਮੈਟਰ ਤੇ ਕੋਈ ਸਲਾਹ ਲੈਂਦਾ ਪਿਆ, ਜੇ ਮੈਂ ਉਹਨੂੰ ਇੱਕ ਸਲਾਹ ਦੇ ਦਿੱਤੀ ਹੈ ਤੇ ਉਹਦੇ 'ਚ ਮੈਂ ਕੋਈ ਗਲਤ ਕੁਝ ਉਹਨਾਂ ਨੂੰ ਭੜਕਾਇਆ ਨਹੀਂ ਹੈ, ਵਗਲਾਇਆ ਨਹੀਂ ਹੈ। ਤੁਸੀਂ ਸਾਰੀ ਰਿਕਾਰਡਿੰਗ ਸੁਣੋ ਉਹਦੀ।
ਨਹੀਂ, ਉਹ ਇੱਕ ਇਹ ਤੁਸੀਂ ਕਹਿ ਰਹੇ ਹੋ ਕਿ ਕੋਈ ਗੱਲਬਾਤ ਨਹੀਂ ਹੈ।
ਜੀ।
ਫਿਰ ਤੁਸੀਂ ਦੋਨੋਂ ਬਾਪ ਬੇਟਾ ਜਾ ਰਹੇ ਹੋ ਬਾਜ਼ਾਰ 'ਚ, ਅੱਗੋਂ ਉਹ ਵੀ ਆ ਰਿਹਾ, ਉਹਨੇ ਵੀ ਮੰਨਿਆ ਕਿ ਝਗੜਾ ਸਾਡਾ ਹੋਇਆ।
ਜੀ। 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 ਜੀ।
ਉਹ ਝਗੜੇ ਦਾ ਫਿਰ ਕੀ ਕਾਰਨ ਹੈ? ਕੋਈ ਇਹੋ ਹੀ ਡਿਸਪਿਊਟ ਹੈ ਘਰਵਾਲੀ ਨੂੰ ਲੈ ਕੇ ਕਿ ਜਾਂ ਕੋਈ ਹੋਰ ਲੈਣਾ ਦੇਣਾ?
ਜੀ। ਭਾਜੀ ਬਿਲਕੁਲ, ਉਹ ਤੇ ਰੰਜਿਸ਼, ਜਦੋਂ ਦੇਖੋ ਇੱਕ ਜਦੋਂ ਇਸ ਬੰਦੇ ਨੂੰ ਫਰਕ ਹੀ ਨਹੀਂ ਪੈਂਦਾ ਪਿਆ ਕਿ ਜਨਾਨੀ ਕੀ ਮੇਰੇ ਦੇਣ ਡਈ ਹੈ, ਹੈਨਾ, ਅਹ ਬਿਆਨ ਦਿੰਦੀ ਪਈ ਹੈ, ਇਹ ਕੀ ਬੋਲਦੇ ਪਏ ਨੇ, ਇਹ ਨਕਾਰਨ ਡਏ ਨੇ, ਉਹ ਆਪਣੇ ਹੀ ਦਿਲ ਦੀਆਂ ਗੱਲਾਂ ਲੈ ਕੇ ਸਾਡੇ ਗਲ ਪੈ ਗਿਆ, ਸਾਡੇ ਤੇ ਰੰਜਿਸ਼ ਰੱਖ ਕੇ ਝੂਠੀਆਂ ਅਫਵਾਹਾਂ ਦੇ ਵਿੱਚ ਸਾਡੇ ਗਲ ਪੈ ਗਿਆ।
ਹੂੰ
ਮੇਰਾ ਫੋਨ ਖੋਇਆ, ਮੇਰੇ ਪਿਤਾ ਜੀ ਦਾ ਫੋਨ ਖੋਇਆ, ਮੈਨੂੰ ਸੱਟਾਂ ਲਾਈਆਂ, ਮੇਰੇ ਪਿਤਾ ਜੀ ਨੂੰ ਬਹੁਤ ਜ਼ਿਆਦਾ ਸੱਟਾਂ ਲੱਗੀਆਂ, ਠੀਕ ਹੈ, ਉਹਨਾਂ ਦੀ ਐਮਐਲਆਰ ਹੋਈ ਹੈ, ਅਜੇ ਤੱਕ ਕੋਈ ਚਲੋ ਗੱਲ ਕਾਨੂੰਨੀ ਕਾਰਵਾਈ ਹੋਈ ਨਹੀਂ।
ਹੂੰ
ਤੇ ਮੈਂ ਬਿਲਕੁਲ ਪੁਲਿਸ ਤੇ ਪਹੁੰਚ ਕੀਤੀ ਹੈ ਜੀ, ਤਿੰਨ ਤਰੀਕ ਦੀ ਮੈਂ ਦਰਖਾਸਤ ਦਿੱਤੀ ਹੋਈ ਹੈ।
ਨਹੀਂ, ਤੁਸੀਂ ਪਹੁੰਚ ਕੀਤੀ ਹੋਏਗੀ ਪੁਲਿਸ ਸਟੇਸ਼ਨ?
ਪੁਲਿਸ ਪ੍ਰਸ਼ਾਸਨ ਸੁੱਤਾ ਹੋਇਆ ਜੇ, ਉਹਨਾਂ ਨੇ ਕੁਝ ਨਹੀਂ ਕੀਤਾ। ਅੱਜ ਵੀ ਇਹ ਬੰਦਾ ਰੋਜ਼ ਧਮਕੀਆਂ ਦਿੰਦਾ ਬਾਜ਼ਾਰ ਦੇ ਵਿੱਚ, ਮੈਨੂੰ ਲੋਕ ਰੋਜ਼ ਦੱਸਦੇ ਆ, ਫੋਨ ਆਉਂਦੇ ਆ ਕਿ ਮੈਂ ਬੰਦਾ ਮਾਰਨਾ, ਪੁਲਿਸ ਨੇ ਮੇਰਾ ਕੀ ਕਰ ਲਿਆ, ਮੈਂ ਬੰਦਾ ਇਹਨਾਂ ਨੇ ਦਰਖਾਸਤ ਦਿੱਤੀ, ਮੈਂ ਗਲ ਪੈ ਗਿਆ, ਪੁਲਿਸ ਨੇ ਮੇਰਾ ਕੀ ਕਰ ਲਿਆ। ਇਹ ਹਰੇਕ ਬੰਦੇ ਨੂੰ ਇੱਕੋ ਹੀ ਗੱਲ ਕਹਿੰਦਾ, ਪੁਲਿਸ ਨਹੀਂ ਮੇਰਾ ਕੁਝ ਕਰ ਸਕਦੀ। ਤੇ ਮੈਂ ਇਹੋ ਹੀ ਗੱਲ ਕਹਿੰਦਾ, ਮੇਰੀ ਪੁਲਿਸ ਪ੍ਰਸ਼ਾਸਨ ਸੁੱਤੀ ਹੋਈ ਜੇ ਅਜਨਾਲੇ ਦੀ, ਜੇ ਮੇਰਾ ਕੋਈ ਨੁਕਸਾਨ ਹੋ ਗਿਆ, ਜੇ ਮੇਰੇ ਪਰਿਵਾਰ ਦਾ ਕੋਈ ਜਾਨੀ ਨੁਕਸਾਨ ਹੋ ਗਿਆ, ਉਹਦਾ ਜ਼ਿੰਮੇਵਾਰ ਰਕੇਸ਼ ਕੁਮਾਰ ਸ਼ੇਰਾ, ਉਹਦਾ ਪਰਿਵਾਰ ਔਰ ਪੁਲਿਸ ਪ੍ਰਸ਼ਾਸਨ ਵੀ ਹੋਏਗਾ ਜੀ।
ਆ ਬਿਲਕੁਲ ਨਹੀਂ, ਇਹ ਇਹ ਤੁਹਾਡਾ ਚਲੋ ਦਰਦ ਹੈ। ਹੁਣ ਇਹ ਤੋਂ ਗੱਲ ਇਹ ਕਲੀਅਰ ਕਰ ਦਈਏ ਵੀ ਜੇ ਰੱਬ ਬਾਈ ਦੀ ਵੇ ਇਹ ਕਾਨੂੰਨੀ ਲੜਾਈ ਲੜਦੀ ਬੜੀ ਲੰਮੀਆਂ ਹੁੰਦੀਆਂ, ਡਿਵੋਰਸ ਦੇ ਜਿਹੜੇ ਕੇਸ ਹੁੰਦੇ ਨੇ, ਉਹਦੀ ਮਿਸਿਸ ਦੇ ਉੱਤੇ ਕੀਤਾ ਹੋਇਆ, ਉਹਨਾਂ ਉਹਦੀ ਵਕੀਲ ਸਾਹਿਬਾਂ ਨੂੰ ਮੈਂ ਮਿਲਿਆ ਤਾਂ ਉਹਨਾਂ ਵੀ ਕਿਹਾ ਕਿ ਇੱਕ ਤਰੀਕ ਉਹ ਆ ਕੇ ਭੁਗਤ ਚੁੱਕਾ ਹੈ।
ਜੀ। ਜੀ। ਜੀ।
ਉਹਦਾ ਕੱਲ ਨੂੰ ਡਿਵੋਰਸ ਹੋ ਜਾਂਦਾ ਜਾਂ ਨਹੀਂ ਦਾ ਫਿਰ ਕੋਈ ਤੁਹਾਡੇ ਨਾਲ ਰਿਲੇਸ਼ਨ ਨਿਕਲ ਆਉਂਦਾ, ਤਾਂ ਉਹਦਾ ਜ਼ਿੰਮੇਵਾਰ ਕੌਣ ਹੋਏਗਾ?
ਜੀ। ਦੇਖੋ ਭਾਜੀ, ਵੈਸੇ ਤਾਂ ਡਾਈਵੋਰਸ ਕੇਸ ਚੱਲਣ ਡਿਆ, ਕੁੜੀ ਨੇ ਕੀਤਾ ਮੁੰਡੇ ਤੇ, ਮੇਰਾ ਉਹਦੇ 'ਚ ਕੋਈ ਇਨਵੋਲਵਮੈਂਟ ਨਹੀਂ ਹੈ, ਉਹ ਤੇ ਇੱਕ ਅਲੱਗ ਹੀ ਇਸ਼ੂ ਹੈ।
ਹੂੰ ਇਸ਼ੂ ਬਿਲਕੁਲ
ਉਹ ਦੋਵੇਂ ਹਸਬੈਂਡ ਵਾਈਫ ਆਪਣਾ ਸੁਲਝਾਉਣ, ਬਿਠਾ ਬਹਿ ਕੇ ਸੁਲਝਾ ਲੈਣ, ਕੋਰਟ 'ਚ ਸੁਲਝਾ ਲੈਣ, ਉਹਨਾਂ ਦੀ ਮਰਜ਼ੀ ਹੈ।
ਉਹਨਾਂ ਦੀ ਮਰਜ਼ੀ।
ਜਦੋਂ ਤੱਕ ਕੋਈ ਡਾਈਵੋਰਸ ਕੇਸ ਚੱਲਦਾ, ਉਹਦੇ 'ਚ ਤੀਸਰੇ ਬੰਦੇ ਦੀ ਤੇ ਕੋਈ ਇਨਵੋਲਵਮੈਂਟ ਹੁੰਦੀ ਨਹੀਂ।
ਬਿਲਕੁਲ।
ਉਸ ਤੋਂ ਬਾਅਦ ਅਗਰ ਕੋਈ ਵੀ ਕੋਈ ਗੱਲਬਾਤ ਆਂਦੀ ਹੈ, ਕੋਈ ਕੁਛ ਆਂਦੀ ਹੈ, ਉਹ ਕੱਲ ਦੀਆਂ ਗੱਲਾਂ, ਉਹਦੇ 'ਚ ਵੀ ਮੈਨੂੰ ਕੀ ਲੈਣਾ ਦੇਣਾ, ਕੁੜੀ ਕਿੱਥੇ ਜਾਂਦੀ ਹੈ, ਕਿਹਦੇ ਨਾਲ ਵਿਆਹੀ ਜਾਂਦੀ ਹੈ, ਕਿਹਦੇ ਨਾਲ ਕੀ ਕਰਦੀ ਹੈ, ਮੇਰਾ ਉਹਦੇ 'ਚ ਕੋਈ ਲੈਣਾ ਦੇਣਾ ਨਹੀਂ ਹੈ। ਮੇਰੇ ਨਾਲ ਤੇ ਇਹ ਡਿਸਪਿਊਟ ਹੈ, ਬੰਦਾ ਮੇਰੇ ਤੇ ਗਲਤ ਇਲਜ਼ਾਮ ਲਗਾ ਲਗਾ ਕੇ ਮੇਰੀ ਦੁਕਾਨਦਾਰੀ ਖਰਾਬ ਕਰਨਾ ਚਾਹੁੰਦਾ ਜੇ, ਮੈਨੂੰ ਹਰਾਸ ਕਰਨਾ ਚਾਹੁੰਦਾ ਜੇ, ਕਦੀ ਦੁਕਾਨ ਦੇ ਬਾਹਰ ਨਾਅਰੇਬਾਜ਼ੀ, ਕਦੀ ਘਰ ਦੇ ਬਾਹਰ ਨਾਅਰੇਬਾਜ਼ੀ। ਮੈਨੂੰ ਇੱਕ ਗੱਲ ਦਾ ਭਾਜੀ ਹੋਰ ਜਵਾਬ ਦਿਓ। ਕੱਲ ਇਹਨੇ ਕਿਹਾ ਵੀਡੀਓ ਦੇ ਵਿੱਚ, ਮੈਂ ਤੁਹਾਡੀ ਵੀਡੀਓ ਵੇਖੀ ਜਿਹੜੀ ਇਹਨਾਂ ਨੇ ਮੇਰੇ ਘਰ ਦੇ ਬਾਹਰ ਬਣਾਈ ਹੈ, ਆਂਦਾ ਕੁੜੀ ਜਾਂਦਿਆਂ ਦੋ ਲੱਖ ਲੈ ਗਈ, ਸੋਨਾ ਲੈ ਗਈ, ਠੀਕ ਹੈ ਜੀ।
ਹੂੰ
ਫਿਰ ਬਾਅਦ ਚ ਤੁਸੀਂ ਪੁੱਛਿਆ ਉਹਨੂੰ ਸਵਾਲ ਕਿ ਕੁੜੀ ਨੇ ਕੋਰਟ ਕੇਸ ਕੀਤਾ, ਅਗਲਾ ਜਵਾਬ ਦਿੰਦਾ ਪਿਆ, ਇਹਨੇ ਕੋਰਟ ਕੇਸ ਕਿੱਥੇ ਕਹਿਣਾ ਅਹ, ਕਰਨਾ ਸੀ, ਇਹਦੇ ਕੋਲ ਤਾਂ ਪੈਸਾ ਹੀ ਕੋਈ ਨਹੀਂ ਸੀ, ਇਹਦੇ ਕੋਲ ਤਾਂ ਦੋ ਚਾਰ ਸੌ ਸੱਤ ਸੌ ਸੀ, ਇਹਦੇ ਕੋਲ ਕੋਰਟ ਕੇਸ ਕਰਵਾਇਆ ਗਿਆ ਸ਼ਿਵ ਸ਼ਕਤੀ ਵਾਲੇ ਕੋ।
ਹੂੰ।
ਭਾਜੀ, ਜਿਹੜੀ ਦੋ ਲੱਖ ਲੈ ਗਈ ਹੈ, ਉਹ ਕੋਰਟ ਕੇਸ ਨਹੀਂ ਕਰ ਸਕਦੀ? ਉਹ ਸ਼ਿਵ ਸ਼ਕਤੀ ਕੋ ਪੈਸੇ ਮੰਗੇਗੀ?
ਹੂੰ ਹੂੰ
ਭਾਜੀ, ਨਸ਼ੇ ਦੀ ਹਾਲਤ ਦੇ ਵਿੱਚ ਬੋਲਣਾ ਬੜਾ ਆਸਾਨ ਹੈ। ਨਸ਼ੇ ਦੀ ਹਾਲਤ ਦੇ ਵਿੱਚ ਐਲੀਗੇਸ਼ਨਸ ਲਾਣੇ ਬਹੁਤ ਆਸਾਨ ਨੇ। ਪਹਿਲਾਂ ਸੋਚੋ, ਸਮਝੋ ਕੀ ਕਹਿਣ ਡਏ ਹੈ ਮੀਡੀਆ ਦੇ ਸਾਹਮਣੇ।
ਸੋ ਇੱਕ ਇਹਨੇ ਮੈਨੂੰ ਇੱਕ ਹੋਰ ਦੱਸਿਓ ਵੀ ਇਹਨੇ ਤੁਹਾਨੂੰ ਆਪਣੀ ਮਿਸਿਸ ਨਾਲ ਕਦੀ ਅ, ਇਕੱਲਿਆਂ ਵੇਖਿਆ, ਕਿਸੇ ਇਤਰਾਜ਼ਯੋਗ ਹਾਲਤ 'ਚ ਵੇਖਿਆ, ਜਾਂ ਤੁਸੀਂ ਕਿਸੇ ਨੇ ਹੋਰ ਨੇ ਵੇਖ ਲਿਆ ਹੋਵੇ, ਉਹ ਇਸ ਤਰ੍ਹਾਂ ਦੀ ਮੂਵਮੈਂਟ ਹੋਈ?
ਭਾਜੀ, ਮੇਰੀ ਦੁਕਾਨ, ਮੈਡੀਕਲ ਸਟੋਰ ਜਿਹੜਾ ਜੇ ਬੱਸ ਸਟੈਂਡ ਸਾਹਮਣੇ, ਇਹ ਕਹਿੰਦਾ ਆ ਕਿ ਉੱਥੇ ਜੀ ਇਹ ਗਲਤ ਕੰਮ ਕਰਦਾ ਹੈ, ਉੱਥੇ ਜੀ ਜਨਾਨੀ ਮੇਰੀ ਵੀ ਆਉਂਦੀ ਹੁੰਦੀ ਸੀ। ਇਹਨੂੰ ਪੁੱਛੋ, ਇਹਦੀ ਭੈਣ, ਇਹਦੀ ਮਾਂ, ਇਹਦਾ ਕੋਈ ਰਿਸ਼ਤੇਦਾਰ ਹੋਰ ਕਦੀ ਕੋਈ ਨਹੀਂ ਆਇਆ?
ਹੂੰ।
ਜੇ ਮੈਂ ਇੰਨਾ ਹੀ ਗ- ਗਲਤ ਬੰਦਾ ਸੀ, ਫਿਰ ਇਹ ਸਾਰਾ ਪਰਿਵਾਰ ਕਿੱਦਾਂ ਹੁੰਦਾ ਸੀ ਮੇਰੇ ਕੋਲ?
ਹੂੰ।
ਮੇਰੇ ਕੋਲ ਤਿੰਨ ਚਾਰ ਪੰਜ ਮੁੰਡੇ ਸਟਾਫ ਕੰਮ ਕਰਦੇ, ਦੋ ਕੁੜੀਆਂ ਕਰਦੀਆਂ ਜੇ।
ਮੈਡੀਕਲ ਤੇ?
ਮੈਡੀਕਲ ਤੇ ਜੀ, ਮੇਰੀ ਲੈਬ ਹੈ ਨਾਲ, ਤੇ ਉਹਦੇ ਵਿੱਚ ਦੋ ਕੁੜੀਆਂ ਕੰਮ ਕਰਦੀਆਂ ਮੇਰੇ ਕੋਲ।
ਹੂੰ।
ਹੁਣ ਤੁਸੀਂ ਦੱਸੋ ਕਿ ਅਗਰ ਮੈਂ ਗੰਦਾ ਬੰਦਾ ਤੇ ਉਹ ਕੁੜੀਆਂ ਮੇਰੇ ਕੋਲ ਕਿੱਦਾਂ ਕੰਮ ਕਰਨ ਡਈਆਂ?
ਮਤਲਬ ਕਿ ਜਿਹੜੇ ਸਾਰੇ ਪਰਿਵਾਰਕ ਮੈਂਬਰ ਵੱਖ-ਵੱਖ ਦਵਾਈ ਲੈਣ ਆਉਂਦੇ ਹੋਣੇ ਆ, ਕਦੀ ਇਕੱਲੇ ਆ ਗਿਆ, ਕਦੀ ਕੋਈ ਦੋ ਜਣੇ ਆ ਗਏ, ਉਹ ਇਹ ਸਾਰੇ ਸਟਾਫ ਦੇ ਹੁੰਦਿਆਂ ਹੀ ਹੁੰਦੇ ਸੀ?
ਹਾਂਜੀ। ਹਾਂਜੀ। ਆਉਂਦੇ ਆ ਜੀ, ਬਿਲਕੁਲ ਉਹਨਾਂ ਦੇ ਸਾਹਮਣੇ ਆਉਂਦੇ ਨੇ, ਸਾਰੇ ਮਰੀਜ਼ ਹੀ ਉਹਨਾਂ ਦੇ ਸਾਹਮਣੇ ਆਉਂਦੇ ਦਵਾਈ ਲੈਣ।
ਹੂੰ।
ਉਹਨਾਂ ਨੂੰ ਵੀ ਪਤਾ ਕੌਣ-ਕੌਣ ਆਉਂਦੇ ਆ ਤੇ ਸਾਡੇ ਡਾਕਟਰ ਸਾਹਿਬ ਕਿੱਦਾਂ ਦੇ ਨੇ।
ਹੂੰ।
ਠੀਕ ਹੈ ਜੀ, ਮੇਰਾ ਸਾਰਾ ਸਟਾਫ ਜਾਣਦਾ। ਦੱਸੋ ਤੁਸੀਂ, ਅਗਰ ਮੈਂ ਇਹੋ ਜਿਹੇ ਕੰਮ ਕਰਦਾ ਹੁੰਦਾ ਤੇ ਮੇਰਾ ਸਟਾਫ ਹੀ ਚ ਭੱਜ, ਕੁੜੀਆਂ ਹੀ ਭੱਜ ਜਾਣੀਆਂ ਸੀ ਭਾਜੀ ਮੇਰੇ ਕੋਲ।
ਬਿਲਕੁਲ ਬਿਲਕੁਲ।
ਇੱਜ਼ਤਦਾਰ ਕੁੜੀ ਕਿਉਂ ਰਹਿੰਦੀ ਮੇਰੇ ਕੋਲ?
ਬਿਲਕੁਲ।
ਹਾਂਜੀ।
ਸੋ ਅਹ, ਕੋਈ ਮਨ ਦੇ ਵਿੱਚ ਹੋਰ ਕੋਈ ਵਲਵਲਾ ਹੈਗਾ?
ਭਾਜੀ, ਸਭ ਤੋਂ ਵੱਡਾ ਜੇ ਮੇਰਾ ਜਿਹੜਾ ਮੈਨੂੰ ਬਾਕੀ ਐਲੀਗੇਸ਼ਨਸ ਲਗਾ ਗਿਆ, ਉਹ ਇਹਦਾ ਕੋਰਟ ਕੇਸ ਹੈ, ਮੀਆਂ ਬੀਬੀ ਜਾਣਨ। ਮੈਨੂੰ ਸਭ ਤੋਂ ਪਹਿਲਾਂ ਤੇ ਇਹ ਦਵਾ- ਦ- ਦੱਸਿਆ ਜਾਵੇ ਕਿ ਇਹ ਮੋਬਾਈਲ ਦਿਖਾ ਗਿਆ ਜੀ ਤੁਹਾਨੂੰ, ਰਿਕਾਰਡਿੰਗਸ ਦਿਖਾ ਗਿਆ।
ਨਹੀਂ, ਉਹ ਕਹਿ ਰਿਹਾ ਮੇਰੇ ਤੁਹਾਡੇ ਦੋ ਮੋਬਾਈਲ ਉਹਦੇ ਕੋਲ ਨੇ।
ਕਹਿ ਗਿਆ, ਖੋ ਕੇ ਲੈ ਕੇ ਗਿਆ ਭਾਜੀ, ਮੰਨਣ ਡਿਆ ਵੀਡੀਓ ਦੇ ਵਿੱਚ ਕਿ ਮੈਂ ਦੋ ਮੋਬਾਈਲ, ਮੈਂ ਇਹਨਾਂ ਨਾਲ ਲੜਿਆ ਆ, ਲੜ ਕੇ ਮੈਂ ਦੋ ਮੋਬਾਈਲ ਖੋ ਕੇ ਲੈ ਕੇ ਗਿਆ।
ਹਾਂ। ਹੂੰ।
ਭਾਜੀ, ਖੋਣ ਦਾ ਪਰਚਾ ਤੱਕ ਪੁਲਿਸ ਨਹੀਂ ਦੇਣ ਡਈ। ਕਿਉਂ ਪੁਲਿਸ ਇਹੋ ਜਿਹਾ ਵਤਕਰਾ ਕਰਨ ਡਈ ਹੈ? ਕਿਉਂ? ਮੈਂ ਨਾਗਰਿਕ ਨਹੀਂ ਪੰਜਾਬ ਦਾ?
ਹੂੰ।
ਮੈਂ ਜ਼ਿੰਮੇਵਾਰ ਨਾਗਰਿਕ ਹਾਂ। ਮੇਰੀ ਇੱਕੋ ਬੇਨਤੀ ਹੈ ਧਾਰੀਵਾਲ ਸਾਹਿਬ ਅੱਗੇ, ਡੀਐਸਪੀ ਸਾਹਿਬ ਅੱਗੇ, ਐਸਐਚਓ ਸਾਹਿਬ ਅੱਗੇ, ਜਦੋਂ ਵੀਡੀਓ ਤੁਸੀਂ ਵੇਖਣ ਡਏ ਹੋ, ਉਹਦੇ 'ਚ ਬੰਦਾ ਮੰਨਦਾ ਪਿਆ ਕਿ ਮੈਂ ਗਲ ਪਿਆ ਜੇ, ਮੈਂ ਫੋਨ ਖੋਏ ਜੇ, ਤੇ ਉਹਦੇ ਤੇ ਕੋਈ ਕਾਨੂੰਨੀ ਕਾਰਵਾਈ ਕਿਉਂ ਨਹੀਂ ਹੋ ਗਈ?
ਹੂੰ।
ਮੈਂ ਸਭ ਤੋਂ ਵੱਡੀ ਮੇਰੀ ਇੱਕੋ ਹੀ ਬੇਨਤੀ ਹੈ ਭਾਜੀ, ਮੇਰੀ ਜਾਨ ਨੂੰ ਖਤਰਾ ਜੇ। ਇਹ ਕੈਦੀ ਕਹਿੰਦਾ ਕਿ ਮੇਰੇ ਭਾਈਏ ਤੇ ਮੇਰੇ ਤੇ ਗੋਲੀਆਂ ਚਲਾਈਆਂ। ਅਸੀਂ ਇੱਕ ਜ਼ਿੰਮੇਵਾਰ ਨਾਗਰਿਕ, ਦੁਕਾਨਦਾਰ ਨਾਗਰਿਕ ਜੇ, ਅਸੀਂ ਇਹੋ ਜਿਹੇ ਕੰਮਾਂ 'ਚ ਨਹੀਂ ਜੇ ਹੈਗੇ। ਕੱਲ ਨੂੰ ਕੋਈ ਗਲਤ ਐਲੀਗੇਸ਼ਨ ਲਗਾ ਕੇ, ਕੋਈ ਗਲਤ ਕੇਸ ਪਾ ਕੇ ਸਾਡੇ ਤੇ ਕੋਈ ਸਾਨੂੰ ਫਸਾਣਾ ਚਾਵੇ, ਸਾਡਾ ਨੁਕਸਾਨ ਕਰਾਉਣਾ ਚਾਵੇ, ਇਹਦੇ ਜ਼ਿੰਮੇਵਾਰ ਅਸੀਂ ਨਹੀਂ ਹੈ। ਇਹਦੇ ਜ਼ਿੰਮੇਵਾਰ ਰਕੇਸ਼ ਕੁਮਾਰ ਸ਼ੇਰਾ ਹੈਗਾ, ਉਹਦਾ ਪਰਿਵਾਰ ਹੈਗਾ ਜੀ।
ਤੁਸੀਂ ਇਸ ਸੰਬੰਧ 'ਚ ਐਸਐਚਓ ਸਾਹਿਬ ਨੂੰ ਮਿਲੇ ਹੋ?
ਮੈਂ ਮਿਲਿਆ ਜੀ ਐਸਐਚਓ ਸਾਹਿਬ ਡੀਐਸਪੀ ਸਾਹਿਬ ਨੂੰ ਬੇਨਤੀ ਕੀਤੀ ਹੈ।
ਡੀਐਸਪੀ ਸਾਹਿਬ ਨੂੰ ਮਿਲੇ ਹੋ? ਉਹਨਾਂ ਦੇ ਧਿਆਨ 'ਚ ਹੈ ਸਾਰਾ ਮਸਲਾ?
ਬਿਲਕੁਲ ਧਿਆਨ 'ਚ ਮਸਲਾ। ਉਹ ਇੱਕੋ ਹੀ ਗੱਲ ਕਰੀ ਜਾਂਦੇ ਆ ਜੀ, ਅਜੇ ਦੇਖਣ ਡਏ ਆ, ਅਜੇ ਦੇਖਦੇ ਪਏ ਆ, ਤੁਹਾਡੀ ਰਿਪੋਰਟ ਨਹੀਂ ਆਈ। ਭਾਜੀ, ਤਿੰਨ ਤਰੀਕ ਦੀ ਦਰਖਾਸਤ ਜੇ।
ਹੂੰ।
ਤੇ ਪੰਜ ਤਰੀਕ ਦਾ ਡਿਸਚਾਰਜ ਮਿਲਿਆ ਹੋਇਆ ਜੇ, ਸਾਨੂੰ ਆਪਣੇ ਆਪ ਡਿਸਚਾਰਜ ਦੇ ਦਿੱਤਾ ਹਸਪੀਟਲ ਨੇ।
ਜੀ।
ਤੇ ਉਹ ਗਿਆਰਾਂ ਤਰੀਕ, ਬਾਰਾਂ ਤਰੀਕ ਹੋ ਗਈ ਜੇ, ਦੱਸੋ ਅ- ਅਜੇ ਤੱਕ ਰਿਪੋਰਟ ਨਹੀਂ ਆਈ ਹੈ ਹਸਪੀਟਲ ਤੋਂ, ਕਿਉਂ?
ਇਸ ਵੀਡੀਓ ਚੱਲਣ ਤੋਂ ਬਾਅਦ ਤੁਸੀਂ ਪੁਲਿਸ ਕੋਲ ਗਏ ਹੋ ਵੀ ਉਹ ਬੰਦਾ ਮੰਨਦਾ ਪਿਆ ਮੇਰੇ ਕੋਲ ਮੋਬਾਈਲ ਨੇ ਤੁਹਾਡੇ?
ਭਾਜੀ, ਮੈਂ ਅਜੇ ਨਹੀਂ ਗਿਆ ਕਿਉਂਕਿ ਮੈਨੂੰ ਪਹਿਲਾਂ ਸੀਗਾ ਕਿ ਮੈਂ ਪਹਿਲਾਂ ਤੁਹਾਡੇ ਨਾਲ ਇੱਕ ਰੂਬਰੂ ਹੋਵਾਂ, ਮੈਂ ਲੋਕਾਂ ਤੱਕ ਆਪਣੀ ਗੱਲ ਪਹੁੰਚਾਵਾਂ ਜਿਹੜੇ ਗਲਤ ਇਲਜ਼ਾਮ ਮੇਰੇ ਤੇ ਲਾ ਰਿਹਾ ਹੈ, ਨਸ਼ੇ ਦੀ ਹਾਲਤ 'ਚ ਬੋਲੀ ਜਾ ਰਿਹਾ ਹੈ, ਅਮਲ ਕਰਕੇ ਬੋਲੀ ਜਾ ਰਿਹਾ।
ਜੀ। ਹਾਂ।
ਉਹਦੀ ਵਾਈਫ ਦੱਸਦੀ ਪਈ ਹੈ, ਮੈਨੂੰ ਤਾਂ ਪਤਾ ਨਹੀਂ ਕਿ ਉਹ ਨਸ਼ਾ ਕਰਦਾ ਕਿ ਨਹੀਂ ਕਰਦਾ, ਮੈਨੂੰ ਨਹੀਂ ਪਤਾ।
ਹੂੰ।
ਕੱਲ ਮੈਂ ਤੁਹਾਡੀ ਵੀਡੀਓ ਤੋਂ ਵੇਖਿਆ ਕਿ ਉਹ ਨਸ਼ਾ ਕਰਦਾ, ਜੂਆ ਖੇਡਦਾ, ਅਮਲ ਕਰਦਾ, ਤੇ ਉਹ ਮੈਨੂੰ ਲੱਗਦਾ ਕਿ ਨਸ਼ੇ ਦੀ ਹਾਲਤ 'ਚ ਹੀ ਮੇਰੇ ਤੇ ਐਲੀਗੇਸ਼ਨਸ ਲਾਈ।